ਲੁਧਿਆਣਾ ਦੱਖਣੀ ਬਾਈਪਾਸ ਤੇ ਦੁੱਗਰੀ ਦੇ ਪੁਲ ਦੇ ਕੋਲ, ਜਿੱਥੇ ਕਿ ਅੱਜ ਧੁੰਦ ਦੇ ਚੱਲਦੇ ਬਹੁਤ ਭਿਆਨਕ ਐਕਸੀਡੈਂਟ ਹੋਇਆ, ਜਿਸ ਵਿੱਚ ਇੱਕ ਵਿਅਕਤੀ ਦੀ ਜਾਨ ਚਲੀ ਗਈ ਹੈ। SHO ਨਾਲ ਗੱਲ ਹੋਈ ਆ, ਉਹਨਾਂ ਨੇ ਦੱਸਿਆ ਕਿ ਤਕਰੀਬਨ 5 ਗੱਡੀਆਂ ਇਸ ਐਕਸੀਡੈਂਟ ਦੇ ਵਿੱਚ ਇੱਕ ਦੂਜੇ ਨਾਲ ਭਿੜੀਆਂ ਨੇ ਤੇ ਜਿਸ ਦੌਰਾਨ ਇੱਕ 45 ਸਾਲਾ ਵਿਅਕਤੀ ਬੁਰੀ ਤਰ੍ਹਾਂ ਇਸ ਭਿਆਨਕ ਐਕਸੀਡੈਂਟ ਦੇ ਵਿੱਚ ਕੁਚਲਿਆ ਗਿਆ। ਤੇ ਆਓ ਕਰਦੇ ਹਾਂ ਗੱਲਬਾਤ SHO ਨਾਲ ਤੇ ਪਰਿਵਾਰਕ ਮੈਂਬਰਾਂ ਨਾਲ। ਹਾਂਜੀ ਦੋਸਤੋ, ਅਜਨੌਦ ਦੇ ਪੁਲ ਤੋਂ ਅੱਗੇ ਜਾ ਕੇ ਲੁਧਿਆਣਾ ਸਾਈਡ ਇੱਕ ਬਹੁਤ ਹੀ ਜ਼ਬਰਦਸਤ ਭਿਆਨਕ ਐਕਸੀਡੈਂਟ ਹੋਇਆ, ਜਿਸ ਵਿੱਚ ਕਈ ਵਿਅਕਤੀਆਂ ਦੀ ਜੋ ਜਾਨ ਵੀ ਚਲੀ ਗਈ ਦੱਸੀ ਜਾਂਦੀ ਹੈ। ਦੇਖ ਸਕਦੇ ਹੋ ਕਿ ਕਿੰਨਾ ਭਿਆਨਕ ਐਕਸੀਡੈਂਟ ਹੈ। ਸੰਘਣੀ ਧੁੰਦ ਦੇ ਚੱਲਦੇ ਐਕਸੀਡੈਂਟ ਹਾਦਸਾ ਵਾਪਰਿਆ। ਕਿਹੜਾ ਪਿੰਡ ਆ ਵੀਰ ਜੀ, ਕਿਹੜਾ ਪਿੰਡ ਸੀਗਾ? ਗੁਰਥਲੀ ਪਿੰਡ। ਗੁਰਥਲੀ ਪਿੰਡ ਸੀਗਾ। ਤੁਹਾਡੇ ਭਾਈ ਸੀਗੇ?
ਹਾਂ, ਮੇਰਾ ਭਾਈ ਤੇ ਭਰਾ ਸੀ ਵੱਡਾ ਜਿਹਾ ਮੇਰਾ ਆ ਲੜਕਾ ਉਹਦਾ।
ਅੱਛਾ ਅੱਛਾ, ਇਹ ਬੇਟਾ ਉਹਨਾਂ ਦਾ।
ਉਹ ਮੇਰਾ ਪਿਓ ਛੱਡ ਗਿਆ।
ਬਹੁਤ ਹੀ ਭਿਆਨਕ ਐਕਸੀਡੈਂਟ ਹੈ। ਦੇਖ ਸਕਦੇ ਹੋ ਕਿ ਜੋ ਡੈੱਡ ਬੋਡੀਜ਼ ਨੇ ਕੱਢੀਆਂ ਜਾ ਰਹੀਆਂ ਨੇ। ਮੌਕੇ ਉੱਪਰ ਪੁਲਿਸ ਪ੍ਰਸ਼ਾਸਨ ਵੀ ਪਹੁੰਚ ਚੁੱਕਿਆ। ਬਹੁਤ ਹੀ ਭਿਆਨਕ ਐਕਸੀਡੈਂਟ ਹੈ ਜੋ ਲੁਧਿਆਣਾ ਦੱਖਣੀ ਬਾਈਪਾਸ ਹੈ। ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਪੁੱਜਿਆ ਹੋਇਆ ਤੇ ਜੋ ਡੈੱਡ ਬੋਡੀਜ਼ ਨੇ, ਇੱਕ ਡੈੱਡ ਬੋਡੀ ਰਿਕਵਰ ਕੀਤੀ ਜਾ ਚੁੱਕੀ ਹੈ। ਹੈਂ?
ਲੰਘ ਤਾਂ ਜਾਊਗਾ। ਅਰੇ ਉਹ ਇੰਚਾਰਜ ਤੋਂ ਪੁੱਛ ਲੈ ਯਾਰ। ਹਾਂਜੀ ਹਾਂ, ਕਈ ਲੱਗਦਾ ਇੱਕ ਤਾਂ ਉਹ ਮੁੰਡਾ ਪਿਆ।
ਬੰਦ ਨਹੀਂ ਕੀਤਾ ਰੋਕਿਆ ਤੇ ਬੰਦੇ ਰੁਕਦੇ ਨਹੀਂ।
ਉਹ ਟਰੱਕ ਵੀ ਇਹ ਗਸਤ ਆ। ਆਹ ਟਰੱਕ ਤਾਂ ਨਹੀਂ ਹੈਗਾ ਵਿੱਚ? ਇਹ ਵਿੱਚ ਆ।
ਮੈਂ ਫੁੱਟਪਾਥ ਦੇ ਨਾਲ ਹੀ ਆ ਰਿਹਾ ਸੀ ਜੀ ਤੇ ਮੇਰੇ ਮੂਹਰੇ ਦੋ ਗੱਡੀਆਂ ਸੀ, ਟੈਕਸੀ ਨੰਬਰ ਸੀ, ਤੇ ਉਹਨਾਂ ਨੇ ਬ੍ਰੇਕ ਪਾਈ, ਮੈਂ ਵੀ ਬ੍ਰੇਕ ਪਾਈ। ਉਹਨੇ ਜਾਣ ਕੇ ਕੈਂਟਰ ਵਾਲੇ ਨੇ ਵਿੱਚ ਮਾਰੀ ਗੱਡੀ ਦੇ। ਫਿਰ ਉਹ ਦੋ ਘੋੜੇ ਵਾਲੀ ਸਪੀਡ 'ਚ ਆ ਰਿਹਾ ਸੀ, ਉਹ ਘੋੜੇ ਵਾਲਾ ਸੀਮਿੰਟ ਵਾਲਾ, ਉਹ ਗੱਡੀਆਂ ਨੂੰ ਧੱਕਦਾ ਹੋਇਆ ਆਇਆ।
ਸੰਘਣੀ ਧੁੰਦ ਦੇ ਕਾਰਨ ਪਹਿਲਾਂ ਇਨੀਸ਼ੀਅਲੀ ਦੋ ਜਿਹੜੇ ਟਰੱਕ ਸੀਗੇ, ਉਹਨਾਂ ਦਾ ਐਕਸੀਡੈਂਟ ਹੋਇਆ। ਜਦੋਂ ਐਕਸੀਡੈਂਟ ਗੱਡੀਆਂ ਜਿਹੜੀਆਂ ਹੈਗੀਆਂ, ਇਸ ਹਾਦਸੇ ਦੇ ਵਿੱਚ ਇੱਕ ਲੋਕਲਾਈਟ ਸੀਵਰੇਜ 1 ਸਾਲ ਦੀ ਉਮਰ ਸੀ, ਇਹਦੇ ਵਿੱਚ ਹਾਲੇ ਤੱਕ ਪਤਾ ਲੱਗਿਆ ਕਿ ਡੈਥ ਹੋ ਗਈ ਹੈ।
ਸਰ, ਕਿੰਨੇ ਜ਼ਖਮੀ ਹੋ ਗਏ ਜੀ?
ਤਿੰਨ ਤੋਂ ਚਾਰ ਵਿਅਕਤੀ ਜਿਹੜੇ ਜ਼ਖਮੀ ਹੋਏ ਨੇ, ਉਹਨਾਂ ਨੂੰ ਜਿਹੜੇ ਨੇੜਲੇ ਆਪਣਾ ਸਿੱਧੂ ਹਸਪਤਾਲ ਅਤੇ ਰਾਜਵੰਤ ਹਸਪਤਾਲ ਉੱਥੇ ਭੇਜਿਆ ਗਿਆ।
ਸਰ, ਜਿਸ ਤਰ੍ਹਾਂ ਕਿ ਧੁੰਦ ਕਾਰਨ ਇੱਕ ਵੱਡਾ ਹਾਦਸਾ ਹੋਇਆ, ਗੈਸ ਸਿਲੰਡਰ ਨਾਲ ਭਰੀ ਹੋਈ ਗੱਡੀ ਸੀਗੀ, ਇੱਕ ਵੱਡਾ ਹਾਦਸਾ ਵੀ ਹੋ ਸਕਦਾ ਸੀਗਾ।
ਇਹ ਬਿਲਕੁਲ ਇੱਕ ਵੱਡਾ ਹਾਦਸਾ ਹੋਣੋਂ ਟਲਿਆ।
ਸਰ, ਜਿਹੜੇ ਜ਼ਖਮੀ ਨੇ ਉਹਨਾਂ ਨੂੰ ਕਿੱਥੇ ਭੇਜ ਦਿੱਤਾ ਗਿਆ ਜੀ?
ਉਹ ਜ਼ਖਮੀ ਜੋ ਨੇੜਲੇ ਆਪਣੇ ਹਸਪੀਟਲ ਨੇ ਉੱਥੇ ਭੇਜਿਆ ਜੀ, ਉਹਨਾਂ ਚੋਂ ਠੀਕ ਨੇ, ਇੱਕ ਬੰਦੇ ਦੀ ਲੱਤ ਤੇ ਜਿਹੜੀ ਸੱਟ ਜ਼ਿਆਦਾ।